ਪੀਰ ਬਾਬਾ ਬੁੱਢਣ ਸ਼ਾਹ ਜੀ, ਜਿਨ੍ਹਾਂ ਦੀ ਉਮਰ ਅੱਠ ਸੌ ਦੋ ਸਾਲ ਤੇਰਾਂ ਦਿਨ ਹੋਈ ਹੈ, ਜਿਹਦੇ ਵਿੱਚੋਂ ਉਹਨਾਂ ਨੇ ਸੱਤ ਸੌ ਪਚੱਤਰ ਸਾਲ ਕੇਵਲ ਬੰਦਗੀ ਹੀ ਕੀਤੀ ਹੈ। ਉਹਨਾਂ ਦੀ ਦਰਗਾਹ ਕੀਰਤਪੁਰ ਸਾਹਿਬ ਦੀਆਂ ਪਹਾੜੀਆਂ ਵਿੱਚ ਬਣੀ ਹੋਈ ਹੈ। ਆਓ ਜਾਣਦੇ ਹਾਂ ਉਹਨਾਂ ਦੇ ਇਤਿਹਾਸ ਬਾਰੇ। ਪੀਰ ਬਾਬਾ ਬੁੱਢਣ ਸ਼ਾਹ ਜੀ ਸੂਫੀ ਸੰਤ ਫਕੀਰ ਹੋਏ ਸਨ। ਪੀਰ ਜੀ ਦੀ ਉਮਰ ਕਾਫੀ ਵਡੇਰੀ ਹੋਣ ਕਰਕੇ ਇਸ ਦਰਗਾਹ ਦਾ ਨਾਮ ਪੀਰ ਬਾਬਾ ਬੁੱਢਣ ਸ਼ਾਹ ਜੀ ਰੱਖਿਆ ਗਿਆ ਹੈ। ਉਹਨਾਂ ਨੇ ਬੱਕਰੀਆਂ ਰੱਖੀਆਂ ਹੋਈਆਂ ਸਨ। ਉਹਨਾਂ ਬੱਕਰੀਆਂ ਨੂੰ ਕੋਈ ਇਨਸਾਨ ਨਹੀਂ, ਸ਼ੇਰ ਹੀ ਚਾਰਿਆ ਕਰਦਾ ਸੀ। ਪੀਰ ਬਾਬਾ ਬੁੱਢਣ ਸ਼ਾਹ ਜੀ ਦੀ ਮੁਲਾਕਾਤ ਗੁਰੂ ਨਾਨਕ ਦੇਵ ਜੀ ਨਾਲ ਵੀ ਹੋਈ ਸੀ। ਜਿਸ ਵਕਤ ਗੁਰੂ ਨਾਨਕ ਦੇਵ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਏ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਕੋਈ ਫੱਕਰ ਫਕੀਰ ਸਾਡੇ ਇੰਤਜ਼ਾਰ ਵਿੱਚ ਹੈ, ਤਾਂ ਗੁਰੂ ਨਾਨਕ ਦੇਵ ਜੀ ਪੀਰ ਬਾਬਾ ਬੁੱਢਣ ਸ਼ਾਹ ਜੀ ਨੂੰ ਮਿਲਣ ਪਹੁੰਚੇ। ਗੁਰੂ ਨਾਨਕ ਦੇਵ ਜੀ ਨੂੰ ਦੇਖ ਕੇ ਪੀਰ ਜੀ ਨੇ ਬੜੇ ਹੀ ਸਤਿਕਾਰ ਅਤੇ ਅਦਬ ਨਾਲ ਹੱਥ ਜੋੜ ਕੇ ਕਿਹਾ, ਧੰਨ ਭਾਗ ਸਾਡੇ, ਤੂੰ ਹੀ ਨਿਰੰਕਾਰ, ਅੱਜ ਸਾਡੀ ਤਪੱਸਿਆ, ਸਾਡੀ ਬੰਦਗੀ ਸਫਲ ਹੋਈ ਹੈ। ਸਾਈਂ ਜੀ ਨੇ ਕਿਹਾ, ਮੈਂ ਤੁਹਾਡਾ ਹੀ ਇੰਤਜ਼ਾਰ ਵਿੱਚ ਬੈਠਾ ਸੀ। ਪੀਰ ਜੀ ਗੁਰੂ ਨਾਨਕ ਦੇਵ ਜੀ ਦੀ ਦਿਲੋਂ ਸੇਵਾ ਕਰਨੀ ਚਾਹੁੰਦੇ ਸਨ। ਇਸ ਲਈ ਸਾਈਂ ਜੀ ਨੇ ਜੋ ਬੱਕਰੀਆਂ ਰੱਖੀਆਂ ਸਨ, ਉਹਨਾਂ ਦਾ ਦੁੱਧ ਚੋਇਆ ਅਤੇ ਸਿੱਪੀ ਭਰ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਮਣੇ ਪੇਸ਼ ਕੀਤਾ ਤਾਂ ਕਿਹਾ, ਸੱਚੇ ਪਾਤਸ਼ਾਹ, ਦੁੱਧ ਛਕੋ। ਤਾਂ ਗੁਰੂ ਨਾਨਕ ਦੇਵ ਨਾਨਕ ਦੇਵ ਜੀ ਨੇ ਕਿਹਾ ਕਿ ਸਾਈਂ ਜੀ, ਤੁਹਾਡੀ ਸੇਵਾ ਪ੍ਰਵਾਨ ਹੈ, ਪਰ ਇਹ ਦੁੱਧ ਮੇਰੇ ਸਾਥੀ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਛਕਣਗੇ, ਪਰ ਜਿਹੜਾ ਦੁੱਧ ਸਾਡੇ ਹਿੱਸੇ ਦਾ ਹੈ ਉਹ ਦੁੱਧ ਤੁਸੀਂ ਸਾਂਭ ਕੇ ਰੱਖ ਲਓ। ਇਹ ਦੁੱਧ ਅਸੀਂ ਛੇਵੇਂ ਜਾਮੇ ਵਿੱਚ ਆ ਕੇ ਛਕਾਂਗੇ। ਸਾਈਂ ਜੀ ਨੇ ਹੁਕਮ ਮੰਨ ਕੇ ਧਰਤੀ ਵਿੱਚ ਟੋਆ ਪੱਟ ਕੇ ਤੇ ਗੁਰੂ ਨਾਨਕ ਦੇਵ ਜੀ ਦੀ ਅਮਾਨਤ ਕਹਿ ਕੇ ਧਰਤੀ ਵਿੱਚ ਇਹ ਦੁੱਧ ਨੱਪ ਦਿੱਤਾ। ਆਪ ਸਾਈਂ ਜੀ ਬੰਦਗੀ ਕਰਨ ਲੱਗ ਗਏ। ਸਮਾਂ ਗੁਜ਼ਰਦਿਆਂ ਗੁਜ਼ਰਦਿਆਂ ਇੱਕ ਸੌ ਇੱਕੀ ਸਾਲ ਲੰਘ ਗਏ ਤੇ ਜਦੋਂ ਛੇਵੀਂ ਜੋਤ ਗੁਰੂ ਹਰਗੋਬਿੰਦ ਸਾਹਿਬ ਦੇ ਰੂਪ ਵਿੱਚ ਗੁਰੂ ਸਾਹਿਬ ਆਏ ਤਾਂ ਉਹਨਾਂ ਨੇ ਆਪਣੇ ਸੁਪੁੱਤਰ ਧੰਨ ਧੰਨ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋਹੀ ਦਿੱਤਾ, ਤੇ ਉਹਨਾਂ ਦੀ ਡਿਊਟੀ ਲਾਈ ਕਿ ਪੀਰ ਬਾਬਾ ਬੁੱਢਣ ਸ਼ਾਹ ਜੀ ਕੋਲ ਸਾਡੀ ਇਮਾਨਤ ਹੈ, ਜਾਓ ਜਾ ਕੇ ਦੁੱਧ ਛਕੋ ਤੇ ਉਹਨਾਂ ਨੂੰ ਨਿਹਾਲ ਕਰੋ। ਜਿਸ ਵਕਤ ਧੰਨ ਧੰਨ ਬਾਬਾ ਗੁਰਦਿੱਤਾ ਜੀ ਪੀਰ ਬਾਬਾ ਬੁੱਢਣ ਸ਼ਾਹ ਜੀ ਕੋਲ ਪਹੁੰਚੇ ਤਾਂ ਜਾ ਕੇ ਦੁੱਧ ਮੰਗਿਆ ਤੇ ਕਿਹਾ, ਲਿਆਓ ਪੀਰ ਜੀ, ਸਾਡੀ ਇਮਾਨਤ, ਸਾਨੂੰ ਦੁੱਧ ਛਕਾਓ। ਤਾਂ ਪੀਰ ਜੀ ਉੱਥੇ ਕਾਫੀ ਲੰਮੇ ਸਮੇਂ ਤੋਂ ਬੰਦਗੀ ਕਰ ਰਹੇ, ਜਿਸ ਕਰਕੇ ਉਹਨਾਂ ਦੀਆਂ ਅੱਖਾਂ ਦੇ ਵਾਲ ਵੀ ਧਰਤੀ ਨਾਲ ਆਉਣ ਲੱਗੇ ਸੀ। ਤਾਂ ਉਹਨਾਂ ਨੇ ਵਾਲ ਪਰਾਂ ਕਰਕੇ ਜਦੋਂ ਬਾਬਾ ਗੁਰਦਿੱਤਾ ਜੀ ਵੱਲ ਤੱਕਿਆ ਤਾਂ ਉਹਨਾਂ ਨੇ ਕਿਹਾ, ਸੱਚੇ ਪਾਤਸ਼ਾਹ, ਪਹਿਲਾਂ ਤੁਸੀਂ ਪਹਿਲੇ ਜਾਮੇ ਵਿੱਚ ਵਾਲੇ ਸਾਨੂੰ ਦਰਸ਼ਨ ਦਿਓ, ਫਿਰ ਅਸੀਂ ਦੁੱਧ ਛਕਾਵਾਂਗੇ। ਤਾਂ ਉਹਨਾਂ ਨੇ ਬਾਬਾ ਗੁਰਦਿੱਤਾ ਜੀ ਨੇ ਉਹਨਾਂ ਨੂੰ ਪਹਿਲੇ ਜਾਮੇ ਵਾਲੇ ਦਰਸ਼ਨ ਕਰਾਏ, ਤਾਂ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਉਹਨਾਂ ਨੂੰ ਦਰਸ਼ਨ ਹੋਏ, ਤਾਂ ਉਹਨਾਂ ਨੇ ਬਾਬਾ ਗੁਰਦਿੱਤਾ ਜੀ ਨੂੰ ਦੁੱਧ ਛਕਾਇਆ ਤੇ ਨਿਹਾਲ ਹੋਏ। ਅਕਸਰ ਹੀ ਸੰਗਤਾਂ ਅਨੰਦਪੁਰ ਸਾਹਿਬ ਜਾਂਦੀਆਂ ਹਨ ਤੇ ਇਸ ਦਰਗਾਹ ਤੇ ਨਤਮਸਤਕ ਹੋ ਕੇ ਵਾਪਸ ਆਉਂਦੀਆਂ ਹਨ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਦਾਂ ਦਾ ਇਤਿਹਾਸ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।